ਮੈਂ ਦਸਮ ਦੀ ਬਾਣੀ ਦੀ ਗੱਲ ਕਰਦਾ ਤੇ ਜਿਹੜੇ ਵਿਰੋਧ ਕਰਨ ਵਾਲੇ ਆ, ਉਹ ਸਿੱਧਾ ਕਹਿ ਦਿੰਦੇ ਆ ਵੀ ਇਹ ਤਾਂ ਸਾਨੂੰ ਹਿੰਦੂ ਮਤ ਨਾਲ ਜੋੜਦੀ ਹੈ। ਇਹ ਤਾਂ ਸਿੱਧਾ ਚਰਿੱਤਰੋਪਖਿਆਨ ਦੀ ਗੱਲ ਕਰਨ ਲੱਗ ਜਾਂਦੇ ਆ ਵੀ ਇਹ ਤਾਂ ਅਸ਼ਲੀਲ ਬਾਣੀ ਆ। ਦੂਜੇ ਪਾਸੇ ਇਹ ਗੱਲ ਕਹੀ ਜਾਂਦੇ ਆ ਵੀ ਇਸ ਬਾਣੀ ਵਿੱਚ ਤਾਂ ਲਿਖਿਆ ਵੀ ਸਾਡੇ ਜਿਹੜੇ ਗੁਰੂ ਆ, ਉਹ ਤਾਂ ਲਵ ਦੇ ਵੰਸ਼ਜ ਸੀ, ਉਹ ਤਾਂ ਸਿੱਧਾ ਹੀ ਹਿੰਦੂਆਂ ਨਾਲ ਕਨੈਕਟ ਹੋ ਗਿਆ।
ਜਦੋਂ ਮਹਾਰਾਜ ਕਹਿੰਦੇ ਆ ਜੇਕਰ ਸੂਤਕ ਮੰਨੀਏ, ਸੂਤਕ ਕੀ ਹੈ? ਜਿਉ ਜਿਉ ਰੁਸਨ ਨਾਵਣੀ ਆਵੇ ਵਾਰੋ ਵਾਰ, ਕੀ ਆ ਉਹ? ਦੁਨੀਆ ਦਾ ਸਭ ਤੋਂ ਤਕੜਾ ਸਾਈਕੋਲੋਜਿਸਟ ਜਿਹੜਾ ਸਾਨੂੰ ਲਾਅ ਦੇ ਵਿੱਚ ਪੜ੍ਹਾਇਆ ਜਾਂਦਾ, ਕਿਉਂਕਿ ਮੇਰੇ ਕੋਲ ਇੱਕ ਹਾਰਵਰਡ ਦਾ ਕ੍ਰਿਮੀਨਲ ਸਾਈਕੋਲੋਜੀ ਦਾ ਕੋਰਸ ਵੀ ਆ, ਉਹ ਸਿਗਮੰਡ ਫਰਾਇਡ ਆ। ਠੀਕ ਹੈ। Sigmund Freud interpretation of dreams ਦੇ ਵਿੱਚ ਸਾਰਾ ਕੁਝ ਬਹੁਤਾ ਸੈਕਸ਼ੂਅਲ ਓਰੀਐਂਟੇਸ਼ਨ ਦੇ ਆਲੇ ਦੁਆਲੇ ਲਿਖਦੇ ਆ। ਠੀਕ ਹੈ। ਪੰਜ ਚੀਜ਼ਾਂ ਬੰਦੇ ਨੂੰ ਸਿਰਜਦੀਆਂ, ਪੰਜ ਚੀਜ਼ਾਂ ਹੀ ਬੰਦੇ ਨੂੰ ਤਬਾਹ ਕਰਦੀਆਂ। ਪਹਿਲੇ ਤੇ ਕਾਮ ਆਉਂਦਾ, ਕਾਬੂ 'ਚ ਨਹੀਂ ਆਉਂਦਾ। ਮੇਨਕਾ ਐ ਮਿੰਟਾਂ 'ਚ ਭੰਗ ਕਰ ਗਈ। ਜਤੀ ਸਤੀ ਝੌਂਕੜੇ ਵਾਲਾ ਸਾਧ ਸੀ। ਮਹਾਰਾਜ ਨੇ ਦੱਸਿਆ, ਮੈਂ ਆਪਦੇ ਖਾਲਸੇ ਨੂੰ ਸਿਖਾਊਂਗਾ ਕਿ ਪੰਜੇ ਬੰਦੇ ਮਹਾਬਲੀ ਘਰ ਸੱਚਾ ਢੋਆ। ਇਹ ਪੰਜਾਂ ਨੂੰ ਮਹਾਰਾਜ ਕਹਿੰਦੇ, ਇਨ ਜਿਨ ਮਾਰੇ ਪੰਜ ਸੂਰਬੀਰ ਐਸੋ ਕੌਣ ਬਲੀ ਰੇ। ਮਹਾਰਾਜ ਕਹਿੰਦੇ ਮੇਰਾ ਖਾਲਸਾ ਆ ਉਹ ਬਲੀ। ਮਹਾਰਾਜ ਨੇ ਇੱਕ ਇੱਕ ਫੰਡਾ ਕਲੀਅਰ ਕਰਕੇ ਦੱਸਿਆ ਚਰਿੱਤਰੋਪਖਿਆਨ 'ਚ ਕਿ ਕਿਵੇਂ ਵਿਚਰਨਾ ਆ। ਮਹਾਰਾਜ ਜਦੋਂ ਆਖਦੇ ਆ ਨਾ ਕਿ ਛਤਰੀ ਕੋ ਪੂਤ ਹੂੰ ਬਾਹਮਣ ਕੋ ਨਹਿ, ਉਹ ਕਿਸ ਗੱਲ ਕਰਕੇ ਕਹਿੰਦੇ ਆ? ਮਹਾਰਾਜ ਆਉਂਦੇ ਜਿਹੜੇ ਤਰੀਕੇ ਦੀ ਮੇਰੇ ਨਾਲ ਲੜਾਈ ਹੋਊਗੀ, ਮੈਂ ਉਸ ਤਰੀਕੇ ਨਾਲ ਹੀ ਜਵਾਬ ਦਊਂਗਾ। ਜੇ ਵੱਡੇ ਵੱਡੇ ਟੋਪ ਪਾ ਕੇ ਪਠਾਣ ਆਉਣਗੇ ਨਾ ਇੱਥੇ, ਤੇ ਮੇਰਾ ਬਾਬਾ ਫਤਿਹ ਸਿੰਘ ਆ ਜਿਹੜਾ ਅਕਾਲ ਦਾ ਸਰੂਪ ਆ, ਮੈਂ ਉਹ ਖਾਲਸਾ ਸਿਰਜੂੰਗਾ। ਮਹਾਰਾਜ ਆਉਂਦੇ ਮੈਂ ਉਹ ਖਾਲਸਾ ਸਿਰਜੂੰਗਾ, ਮੈਂ ਜਵਾਬ ਉਦਾਂ ਹੀ ਦਊਂਗਾ। ਮੇਰੇ ਮੁੱਖ ਤੇ ਹਾਰਾ, ਮੇਰੇ ਚਿੱਤ 'ਚ ਯੋਧਾ, ਮਹਾਰਾਜ ਅਕਾਲ ਪੁਰਖ ਨੂੰ ਵੀ ਆਖਦੇ ਆ। ਉਹ ਆ ਦਸ਼ਮੇਸ਼ ਪਿਤਾ।
ਇੱਕ ਗੱਲ ਇਹ ਵੀ ਹੈ, ਲੋਕ ਅੱਜ ਕੱਲ੍ਹ ਕਹਿੰਦੇ ਅਸੀਂ ਦਸਮ ਦੀ ਬਾਣੀ ਮੰਨਦੇ ਆ ਤਾਂ ਝਟਕਾ ਕਰਦੇ ਆ। ਅੱਜ ਕੱਲ੍ਹ ਤੁਹਾਨੂੰ ਪਤਾ ਟ੍ਰੈਂਡ ਬਣ ਗਿਆ ਹੋਇਆ ਤੇ ਵੀਡੀਓ ਤੁਸੀਂ ਵੀ ਦੇਖੀ ਹੋਏਗੀ ਵੀ ਕਿੱਦਾਂ ਕੜੇ ਨਾਲ ਅੰਡਾ ਤੋੜਿਆ ਜਾਂਦਾ, ਨਾਲ ਬੋਲਿਆ ਜਾਂਦਾ ਅਕਾਲ। ਮਤਲਬ ਕੋਈ ਵੀ ਗੱਲ ਆ, ਨਾਲ ਅਕਾਲ ਜੋੜ ਦਿੱਤਾ ਜਾਂਦਾ ਤੇ ਕਿਹਾ ਜਾਂਦਾ ਸਹੀ ਹੈ। ਪਿੱਛੇ ਪੁਲਿਸ ਨੇ ਕਾਰਵਾਈ ਕੀਤੀ, ਤੁਸੀਂ ਵੀਡੀਓਜ਼ ਤੁਸੀਂ ਵੀ ਦੇਖੀਆਂ ਹੋਣਗੀਆਂ ਵੀ ਜਿਹੜੇ ਵੀ ਇੱਥੇ ਭੰਗ ਵੇਚ ਰਹੇ ਸੀ, ਸਾਰਿਆਂ ਨੂੰ ਚੱਕਤਾ ਇੱਥੋਂ। ਉਹ ਕਹਿੰਦੇ ਆ ਵੀ ਅਸੀਂ ਤਾਂ ਦਸਮ ਦੇ ਪੈਰੋਕਾਰਾਂ, ਦਸਮ ਦੀ ਬਾਣੀ ਮੰਨਦੇ ਆ, ਤਾਂ ਇਹ ਸਭ ਕੁਝ ਕਰਦੇ ਪਏ ਆ।
ਦੇਖੋ, ਅਕਾਲ ਜਿਹੜਾ ਮਹਾਰਾਜ ਨੇ ਡਿਫਾਈਨ ਕੀਤਾ, ਇੱਕ ਅਕਾਲ ਉਹ ਤੋਂ ਪਹਿਲਾਂ ਵੀ ਸੀ, ਉਹ ਅਕਲ ਦਾ ਅਕਾਲ ਸੀ। ਪਿੰਡ 'ਚ ਸੋਕਾ ਪੈ ਜਾਂਦਾ, ਉਹਨੂੰ ਵੀ ਅਕਾਲ ਆਖਦੇ ਸੀ। ਇਹ ਤਾਂ ਮਹਾਰਾਜ ਨੇ ਜਿਹੜਾ ਐੜਾ ਲਾਇਆ ਜਾਪ ਸਾਹਿਬ ਦੇ ਵਿੱਚ, ਜਿੱਤ ਦੇ ਅੱਗੇ ਐੜਾ ਆ ਗਿਆ ਜੀਤ ਹੈ, ਡਰ ਦੇ ਅੱਗੇ ਆ ਗਿਆ ਭੀਤ ਹੈ, ਵਾਹ ਦੇ ਆ ਗਿਆ ਅਬਾਹ ਹੈ, ਅਗਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਗੱਲ ਇਹ ਹੈ ਕਿ ਹਰ ਇੱਕ ਚੀਜ਼ ਦੀ ਜਿਹੜੀ ਡੈਫੀਨੇਸ਼ਨ ਹੈ, ਜਿਹੜੀ ਸਬਜੈਕਟੀਵਿਟੀ ਹੈ, ਮਹਾਰਾਜ ਜਦੋਂ ਕਹਿੰਦੇ ਆ ਨਮਸਤੰਗ ਮਜਬੇ ਨਮਸਤਸਤ ਅਜਬੇ, ਮਹਾਰਾਜ ਤਾਂ ਜਿਹੜੇ ਮਜਬਾਂ ਤੋਂ ਪਰੇ ਵਾਲਾ ਆ, ਉਹ ਪਰਮੇਸ਼ਰ ਸਰੂਪ ਨੂੰ ਵੀ ਪ੍ਰੇਮ ਕਰਦੇ ਆ।
ਜਿੰਨਾ ਗੁਰੂ ਗ੍ਰੰਥ ਸਾਹਿਬ ਆ ਨਾ, ਉਹਦੀ ਬੈਟਰ ਇੰਟਰਪ੍ਰੀਟੇਸ਼ਨ ਵਾਸਤੇ ਤਿੰਨ ਚੀਜ਼ਾਂ ਨੇ ਹਰ ਕੌਮ ਦੇ ਵਿੱਚ, ਹਰ ਕਮਿਊਨਿਟੀ ਦੇ ਵਿੱਚ। ਇਕੱਲੀ ਸਿੱਖ ਧਰਮ ਦੀ ਗੱਲ ਨਾ ਕਰੋ, ਜਿੰਨੇ ਵੀ ਮਜ਼ਹਬ ਨੇ, ਦੋ ਤਰ੍ਹਾਂ ਦੀਆਂ ਕਲਾਸਿਸ ਨੇ। ਇੱਕ ਹੁੰਦੀ ਆ ਸਪਿਰਚੁਅਲ ਕਲਾਸ, ਜਿਹੜੇ ਚੌਂਕੜੇ ਮਾਰਦੇ ਆ, ਜਿਹੜੇ ਸਾਰਿਆਂ ਨੂੰ ਪ੍ਰੇਮ ਵੰਡਦੇ ਆ, ਜਿੱਦਾਂ ਸਾਡੇ ਭੋਗ ਲੱਗਦਾ, ਅਰਦਾਸਾਂ ਹੁੰਦੀਆਂ। ਇੱਕ ਆ ਵਾਰੀਅਰ ਕਲਾਸ, ਜਿਹੜੇ ਯੋਧੇ ਨੇ, ਸੂਰਬੀਰ ਨੇ। ਤੇ ਆ ਜੋ ਤੁਸੀਂ ਸਨਾਤਨ ਦੀ ਟਰਮੀਨੋਲੋਜੀ ਲੈ ਲਓ, ਇਸਲਾਮ ਦੀ ਲੈ ਲਓ, ਥੋੜਾ ਜਿਹਾ ਬਾਹਰ ਜਾਓਗੇ, ਵਾਈਕਿੰਗਸ ਦੀ ਗੱਲ ਕਰ ਲਓ, ਪੈਗਨ ਗੋਡਸ ਦੀ ਗੱਲ ਕਰ ਲਓ, ਰੋਮਨਸ ਦੀ ਗੱਲ ਕਰ ਲਓ, ਜੇ ਤੁਸੀਂ ਧਰਮਾਂ ਦਾ ਅਧਿਐਨ ਨਹੀਂ ਕਰੋਗੇ, ਜਿਹੜਾ ਸਭ ਤੋਂ ਵੱਡਾ ਮੰਜ਼ਰ ਆ ਨਾ ਸਾਡੇ ਅੱਗੇ, ਉਹ ਆ ਚੀਜ਼ਾਂ ਦੇ ਵਿੱਚ ਉਲਝਣਾ ਨਹੀਂ ਹੈ, ਇਹ ਸੋਚਾਂ ਦੇ ਵਿੱਚ ਕਨਫਿਊਜ਼ ਹੋਣਾ ਨਹੀਂ ਹੈ, ਟਪਲਿਆਂ ਦੇ ਵਿੱਚ ਕਨਫਿਊਜ਼ ਹੋਣਾ ਨਹੀਂ ਹੈ, ਉਹ ਅਸਲ ਰਾਹ ਤਲਾਸ਼ਣੇ ਆ। ਔਰ ਇਹ ਅਗਵਾਈ ਜਿਹੜੇ ਜਥੇਦਾਰ ਹੁੰਦੇ ਆ ਨਾ, ਉਹ ਕਰਦੇ ਹੁੰਦੇ ਸੀ। ਅਕਾਲੀ ਫੂਲਾ ਸਿੰਘ ਜੀ ਨੇ ਸ਼ੁਰੂਆਤ ਕੀਤੀ ਸੀ ਖਜ਼ਾਨੇ ਗਾਤਰੇ ਦੀ। ਇੱਧਰ ਭਗੌਤੀਆਂ ਹੁੰਦੀਆਂ ਸੀ, ਸੱਜੇ ਪਾਸੇ ਖਜ਼ਾਨਾ ਗਾਤਰਾ ਹੁੰਦਾ ਸੀ, ਉਹਦੇ ਵਿੱਚ ਪੋਥੀ ਸਾਹਿਬ ਹੁੰਦੇ ਸੀ। ਬਾਣੀ ਵੀ ਕਈ ਪ੍ਰਕਾਰ ਦੀ ਆ। ਤੁਸੀਂ ਜੰਗ 'ਚ ਜਾਣਾ, ਤੁਸੀਂ ਸ਼ਸਤਰਨਾਮ ਮਾਲਾ ਪੜ੍ਹਦੇ ਹੋ, ਤੁਸੀਂ ਸ਼ਸਤਰ ਸਿੱਧ ਕਰਦੇ ਹੋ, ਤੁਸੀਂ ਭਗਵਤੀ ਸਤੋਤਰ ਦੀ ਗੱਲ ਕਰਦੇ ਹੋ, ਠੀਕ ਹੈ। ਜਦੋਂ ਤੁਸੀਂ ਆਨੰਦ ਪਛਾਣਨਾ ਕੀ ਆ, ਤੁਸੀਂ ਆਨੰਦ ਸਾਹਿਬ ਦਾ ਪਾਠ ਕਰਦੇ ਹੋ। ਜਦੋਂ ਤੁਸੀਂ ਬੇਨਤੀ ਕਰਨੀ ਆ, ਤੁਸੀਂ ਚੌਪਈ ਸਾਹਿਬ ਕਰਦੇ ਹੋ। ਚਰਿੱਤਰੋਪਖਿਆਨ ਨੂੰ ਨਿੰਦਦੇ ਨੇ, 405ਵਾਂ ਚਰਿੱਤਰ ਚੌਪਈ ਸਾਹਿਬ ਆ, ਜਿਹਦਾ ਅਸੀਂ ਦੋ ਵਾਰ ਪਾਠ ਕਰਦੇ ਆ, ਇੱਕ ਵਾਰ ਸਵੇਰ ਵੇਲੇ ਆਸਾ ਦੀ ਵਾਰ ਤੋਂ ਬਾਅਦ ਜਾਂ ਪਹਿਲਾਂ ਕਈ ਵਾਰ ਮਹਾਰਾਜ ਜਿਸ ਵੇਲੇ ਕਰਾ ਦੇ, ਤੇ ਇੱਕ ਵਾਰ ਸ਼ਾਮ ਨੂੰ ਸੰਧਿਆ ਵੇਲੇ। ਤੇ ਦੋ ਵਾਰ ਪੜਿਆ ਜਾਂਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ, ਹਰਨਾਕਸ ਦੁਸਟ ਹਰ ਮਾਰਿਆ। ਉਹ ਹਰਨਾਕਸ ਸਾਡੇ 'ਚ ਨਹੀਂ ਹੋਇਆ, ਉਹ ਹਰਨਾਕਸ ਵੀ ਮਸੰਦ ਆ। ਮਸੰਦ ਦੀ ਡੈਫੀਨੇਸ਼ਨ ਆ ਨਾ, ਕਿਤੇ ਮੁੱਦੇ ਤੋਂ ਪਰਾਂ ਨਾ ਹੋ ਜਾਈਏ।
ਤੇ ਚੌਪਈ ਸਾਹਿਬ ਦੀ ਗੱਲ ਕੀਤੀ, ਚੌਪਈ ਸਾਹਿਬ ਤੇ ਵੀ ਬੜੀ ਗੱਲ ਇਹ ਵੀ ਜੁੜਦੀ ਆ ਵੀ ਕਹਿੰਦੇ ਨੇ ਚੌਪਈ ਸਾਹਿਬ ਜਿੰਨਾ ਅਸੀਂ ਪੜ੍ਹ ਰਹੇ ਹਾਂ, ਕੋਈ ਵੱਡਾ ਪੜ੍ਹਦਾ, ਕੋਈ ਤੋੜ ਕੇ ਪੜ੍ਹਦਾ, ਇਹ ਕੀ ਹੈ? ਕਿਸੇ ਅਸੀਂ ਗੁਟਕਾ ਸਾਹਿਬ, ਜੇ ਮੈਂ ਕਦੇ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ ਤਾਂ ਚੌਪਈ ਸਾਹਿਬ ਜਿਹੜਾ ਕੁਝ ਕੁ ਜਿਹੜੀਆਂ ਪੌੜੀਆਂ ਹੋਰ ਨੇ, ਤੇ ਕਿਸੇ ਦੇ ਵਿੱਚ ਜਿੱਥੇ ਸਪੈਸ਼ਲੀ ਇੱਕ ਕਮੇਟੀ ਦਾ ਨਾਮ ਲਿਖਿਆ ਹੁੰਦਾ, ਉੱਥੇ ਜਿਹੜੀਆਂ ਉਹ ਪੌੜੀਆਂ ਘੱਟ ਨੇ।
ਦੇਖੋ, ਜਿਹੜਾ ਟੁੱਟਿਆ ਹੋਇਆ ਹੁੰਦਾ ਉਹ ਤੋੜ ਕੇ ਪੜ੍ਹਦਾ, ਜਿਹੜਾ ਜੁੜਿਆ ਹੋਇਆ ਹੁੰਦਾ ਉਹ ਜੋੜ ਕੇ ਪੜ੍ਹਦਾ। ਸਿੱਧਾ ਜਿਹਾ ਸੁਭਾਅ ਆ। ਮਹਾਰਾਜ ਜਿਹੜਾ ਰਾਹ ਤਲਾਸ਼ ਕੇ ਗਏ ਆ, ਪੋਥੀ ਸਿੰਘ ਹੱਥਾਂ ਨਾਲ ਲਿਖਦੇ ਹੁੰਦੇ ਸੀ। ਉਸ ਵੇਲੇ ਜਿਹੜੇ ਸਾਡੇ ਕੋਲ ਰਿਸੋਰਸਿਸ ਸੀਗੇ, ਬੜੇ ਲਿਮਟਿਡ ਸੀਗੇ। ਮਹਾਰਾਜ ਨੇ ਗੱਜ ਵੱਜ ਕੇ ਜੀਣਾ ਸਿਖਾਇਆ। ਉਸ ਵੇਲੇ ਜਿਹੜਾ ਸਾਡੇ ਕੋਲ ਕਾਗਜ਼ ਸੀਗਾ, ਜਿਹੜੀਆਂ ਸਾਈਆਂ ਸੀਗੀਆਂ, ਉਹਨਾਂ ਦੀ ਇੱਕ ਲਿਮਟਿਡ ਲਾਈਫ ਸਪੈਨ ਸੀ। 250 ਮਣ ਦਾ ਜਿਹੜਾ ਇਤਿਹਾਸ ਆ ਨਾ, ਜਦੋਂ ਮਹਾਰਾਜ ਸਰਸਾ ਪਾਰ ਕਰ ਰਹੇ ਸੀਗੇ, ਇੱਥੇ ਮਹਾਰਾਜ ਨੇ ਵਰੁਣ ਦੇਵ ਦੇ ਭੇਟ ਕੀਤਾ। ਹੁਣ ਮੈਂ ਸਪਿਰਚੁਅਲ ਡਾਈਮੈਂਸ਼ਨ ਦੀ ਗੱਲ ਕਰੂੰਗਾ ਤੇ ਕਈਆਂ ਨੂੰ ਸਮਝ ਨਹੀਂ ਆਉਣੀ, ਕਿਉਂਕਿ ਕਈਆਂ ਨੂੰ ਇੱਥੇ ਸੂਰਜ ਦਿਖਦੇ ਆ, ਤਾਰੇ ਦਿਖਦੇ ਆ। ਉਹ ਅੱਜ ਕੱਲ੍ਹ ਉਹਨਾਂ ਚੀਜ਼ਾਂ ਦਾ ਵੀ ਬੜਾ ਮਖੌਲ ਆ। ਉਹ ਗੂੰਗੇ ਦੀ ਮਠਿਆਈ ਕਿਸੇ ਨੂੰ ਨਹੀਂ ਖਵਾ ਸਕਦੇ। ਸਾਰੀਆਂ ਅਲੱਗ-ਅਲੱਗ ਡਾਈਮੈਂਸ਼ਨਸ ਨੇ, ਪਰ ਸੱਚ ਇਹ ਆ, ਕਿ ਜਿਹੜੀਆਂ ਸਾਡੀਆਂ ਸੰਪਰਦਾਵਾਂ ਇਹ ਵਿੱਦਿਆਵਾਂ ਦਿੰਦੀਆਂ ਹੁੰਦੀਆਂ ਸੀ, ਉਹਨਾਂ ਸੰਪਰਦਾਵਾਂ ਦੇ ਵਿੱਚ ਕੁਝ ਇਹੋ ਜਿਹੇ ਬੰਦੇ ਸ਼ਾਮਲ ਹੋ ਚੁੱਕੇ ਆ। ਉਹ ਕਹਿੰਦਾ ਇੱਕ ਹੀ ਉੱਲੂ ਕਾਫੀ ਹੈ ਬਰਬਾਦ ਗੁਲਿਸਤਾਂ ਕਰਨੇ ਕੋ।
ਸਾਡੇ 'ਚ ਮਸੰਦ ਵੜ ਗਏ।
ਪਰ ਉਹ ਕਿਸੇ ਦੂਜੇ ਵੀਰ ਦਾ ਸ਼ੇਅਰ ਆ ਜਿਹਦਾ ਗੁਲਿਸਤਾਨ ਆ, ਇਹਦਾ ਲਹੂ ਦਾ ਸਿੰਜਿਆ ਬਾਗ ਆ। ਮਹਾਰਾਜ ਨੇ ਤਾਂ ਅੱਕ ਤੇ ਹੀ ਅੰਮ੍ਰਿਤ ਛਿੜਕਤਾ ਸੀ। 96 ਕਰੋੜੀ ਦਾ ਸੰਕਲਪ ਆ ਜਿਹਦਾ ਪੰਥਾਂ ਨੂੰ ਸਾਂਭਣਾ ਆਉਂਦਾ।
ਪਰ ਮੈਂ ਸਵਾਲ ਤੁਹਾਨੂੰ ਪਹਿਲਾਂ ਪੁੱਛਿਆ ਸੀਗਾ ਵੀ ਕੀ ਝਟਕਾ ਪ੍ਰਵਾਨ ਹੈ, ਕਿ ਝਟਕਾ ਸਹੀ ਹੈ, ਵੀ ਆਪਾਂ ਜਿਹੜਾ ਬੱਕਰਾ ਉਹਨੂੰ ਪਿੱਛੋਂ ਫੜ ਲਿਆ, ਲੱਤਾਂ ਫੜ ਲਈਆਂ।
ਮੈਂ ਤੁਹਾਨੂੰ ਜਵਾਬ ਦਿੱਤਾ ਕਿ ਜਿਹੜੀ ਮਰਿਆਦਾ ਆ, ਜਿਹੜਾ ਅਸਲ 'ਚ ਝਟਕਾ ਆ, ਯੋਧੇ ਕਰਦੇ ਆਏ ਆ, ਪਰ ਉਹ ਝਟਕੇ ਦੇ ਵਿੱਚ ਸਿਰਫ ਦੋ ਜਣਿਆਂ ਨੂੰ ਪਤਾ ਹੁੰਦਾ ਵੀ ਝਟਕਾ ਹੋ ਰਿਹਾ। ਦੋ ਤੋਂ ਬਾਅਦ ਵੀ ਇੱਕ ਨੂੰ ਹੀ ਪਤਾ ਹੁੰਦਾ, ਸਿਰਫ ਉਹਨੂੰ ਪਤਾ ਹੁੰਦਾ ਜਿਹੜਾ ਝਟਕਾ ਕਰ ਰਿਹਾ। ਐ ਨਹੀਂ ਵੀ ਕਿਸੇ ਨੇ ਲੱਤਾਂ ਫੜ ਲਈਆਂ। ਕਰਦੇ ਆ ਸਿੰਘ, ਨਿਹੰਗ ਸਿੰਘ ਪੁਰਾਤਨ ਕਰਦੇ, ਇੱਕ ਇੱਕ ਬਾਂਹ ਨਾਲ ਝਟਕਾ ਕਰਦੇ ਆ, ਕਿਉਂ ਨਹੀਂ ਕਰਦੇ? ਉਹਨਾਂ ਨੇ ਆਪਦੇ ਪੱਟਾਂ ਦੇ ਵੱਢ ਕੇ ਮਾਸ ਵੀ ਛਕੇ ਆ। ਮਹਾਰਾਜ ਦਿਖਾਉਂਦੇ ਆ ਸਰਵਾਈਵਲ ਮੋਡ ਕੀ ਆ। ਤੁਸੀਂ ਜਿਹੜੀ ਡਾਈਮੈਂਸ਼ਨ 'ਚ ਦੇਖੋਗੇ ਨਾ ਖਾਲਸੇ ਨੂੰ, ਤੁਹਾਨੂੰ ਦੇਖੂਗਾ ਅੱਛਾ ਇਹ ਪਰਫੈਕਸ਼ਨ ਆ। ਐਜੂਕੇਸ਼ਨ 'ਚ ਦੇਖੋਗੇ ਲੱਗੂਗਾ ਇਹ ਖਾਲਸਾ ਆ, ਠੀਕ ਹੈ।
ਇਹ ਖਾਲਸਾ ਹੈ।
ਸੂਰਬੀਰ ਪੁਣੇ 'ਚ ਦੇਖੋਗੇ ਲੱਗੂਗਾ ਇਹ ਖਾਲਸਾ ਆ। ਦਸ਼ਮੇਸ਼ ਪਿਤਾ ਨੂੰ ਕੀ ਡਿਫਾਈਨ ਕਰੋਗੇ? ਆਮ ਬੰਦਾ ਕਿੰਨੇ ਟਾਂਕੇ ਦਾ ਤੀਰ ਖਿੱਚਦਾ? ਜਦੋਂ ਉਹ ਜਿਹੜੇ ਪਠਾਨ ਤਸਬੀਹ ਪੜ੍ਹ ਰਿਹਾ, ਉਹ ਕਹਿ ਰਿਹਾ ਯਾ ਖੁਦਾ ਇਹ ਤਾਂ ਕਰਾਮਾਤ ਹੈ। ਦਸ਼ਮੇਸ਼ ਪਿਤਾ ਦਾ ਦੂਜਾ ਤੀਰ ਆਉਂਦਾ, ਉੱਥੇ ਲਿਖਿਆ ਆਉਂਦਾ ਇਹ ਕਰਾਮਾਤ ਨਹੀਂ, ਇਹ ਅਭਿਆਸ ਹੈ। ਤੇ ਉਹ ਮਹਾਰਾਜ ਭਾਵੇਂ ਪੁੱਠਾ ਕਰ ਦੇਣ, ਅੱਜ ਕਹਿ ਦੇਣ ਇਹ ਅਭਿਆਸ ਨਹੀਂ, ਇਹ ਕਰਾਮਾਤ ਹੈ। ਮਹਾਰਾਜ ਕਹਿੰਦੇ ਆ ਕਦੇ ਵੇਦ ਦੇ ਇੱਧਰ ਆ, ਕਦੇ ਵੇਦ ਦੇ ਉੱਧਰ ਆ, ਕਹੂੰ ਬਰ ਦੇਤ ਕਹੂੰ ਛਲ ਸੇ ਛਿਨਾਏ ਲੇਤ, ਸਰਬ ਕਾਲ ਸਰਬ ਠੌਰ ਏਕ ਸੇ ਲਗਤ ਹੋ, ਮਹਾਰਾਜ ਕਹਿ ਕੇ ਗਏ ਆ।